40 40, 50 50 ਸਾਲ ਪੁਰਾਣੇ ਪੇੜ ਜਿਹੜੇ ਨੇ ਕੱਟ ਦਿੱਤੇ ਗਏ ਨੇ। ਕਾਰਨ ਜਿਹੜਾ ਕਿਹਾ ਜਾ ਰਿਹਾ ਹੈ ਕਿ ਡਿਵੈਲਪਮੈਂਟ, ਕਿ ਡਿਵੈਲਪਮੈਂਟ ਦਰਖਤਾਂ ਨੂੰ ਕੱਟ ਕੇ ਹੀ ਹੋਣੀ ਹੈ?
ਪੇੜ ਪੌਦੇ ਜਿਹੜੀ ਲਾਉਣ ਦੀ ਜ਼ਿੰਮੇਵਾਰੀ ਆ, ਉਹ ਕਹਿੰਦੀ ਪਬਲਿਕ ਲਾਵੇ। ਇਹਨਾਂ ਨੇ ਇੱਕ ਵੀ ਨਵਾਂ ਦਰਖਤ ਜਾਂ ਨਵਾਂ ਪੌਦਾ ਨਹੀਂ ਲਾਇਆ, ਲੇਕਿਨ ਵੱਢ ਕੇ ਉਹ ਮਾਰੇ ਕਿ ਇਕੱਲੇ ਇਹ ਤਾਂ ਤਿੰਨ ਚਾਰ ਦਰਖਤ ਸਾਡੀ ਹਾਜ਼ਰੀ 'ਚ ਆ। ਜਿਹੜੀ ਆ ਵੱਡੀ ਬਿਲਡਿੰਗ, ਪਹਿਲਾਂ ਇੱਥੇ ਸਾਰੀ ਦਰਖਤ ਸੀਗੇ, ਇਹ ਸਾਰੀ ਇਹਨਾਂ ਨੇ ਵੱਢ ਕੇ ਰੋਡੇ ਕਰਤੀ ਆ। ਜਿੰਨੀ ਤੇਜ਼ੀ ਨਾਲ ਐਤਕੀ ਅਸੀਂ ਮਹਿਸੂਸ ਕੀਤਾ ਪਰਿਆਵਰਨ ਦਾ ਚੇਂਜਿੰਗ, ਆਉਣ ਵਾਲੇ ਹੋਰ 5-7 ਸਾਲਾਂ 'ਚ ਇਹ ਇਨਸਾਨ ਲਈ ਬਹੁਤ ਘਾਤਕ ਸਾਬਤ ਹੋਏਗਾ। ਤੁਸੀਂ ਡਿਵੈਲਪਮੈਂਟ ਦੇ ਨਾਂ ਤੇ ਇਕੱਲੀ ਕੰਕਰੀਟ ਨਾ ਬਣਾਓ, ਸ਼ਹਿਰ ਨੂੰ ਪਥਰੀਲਾ ਨਾ ਬਣਾਓ, ਹਰਿਆ ਭਰਿਆ ਵੀ ਰਹਿਣ ਦਿਓ।
ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਨੂੰ ਜਿਹੜਾ ਕਲੀਨ ਤੇ ਗ੍ਰੀਨ ਲੁਧਿਆਣਾ ਕਿਹਾ ਜਾਂਦਾ, ਲੱਗਦਾ ਹੈ ਕਿ ਇਹ ਕਲੀਨ ਵੀ ਹੈ ਤੇ ਗ੍ਰੀਨ ਵੀ ਹੈ?
ਤੁਸੀਂ ਗ੍ਰੀਨਰੀ ਕਹਿੰਦੇ ਆ, ਮੈਨੂੰ ਤਾਂ ਕਲੀਨ ਵੀ ਨਜ਼ਰ ਨਹੀਂ ਆ ਰਿਹਾ। ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਪਏ ਆ, ਜਗ੍ਹਾ ਜਗ੍ਹਾ ਤੇ ਗੰਦਗੀ ਪਈ ਆ।
ਸਰਕਾਰੀ ਪ੍ਰਾਪਰਟੀ ਦੇ ਵਿੱਚ ਜਦੋਂ ਬ੍ਰਿਜ ਸੇਫ ਨਹੀਂ ਹੈਗਾ ਤਾਂ ਪ੍ਰਾਈਵੇਟ ਸੰਸਥਾ, ਪ੍ਰਾਈਵੇਟ ਜਗ੍ਹਾ 'ਚ ਕੀ ਹੋਊਗਾ? ਪੇਸ਼ੈਂਟ ਨੂੰ ਬੈਠਣ ਵਾਸਤੇ ਕੋਈ ਜਗ੍ਹਾ ਨਹੀਂ ਹੈਗਾ। ਉਹ ਗਰਮੀ ਦੇ ਵਿੱਚ ਛਾਂ 'ਚ ਆ ਕੇ ਬੈਠਦੇ ਸੀਗੇ, ਕਿਉਂਕਿ ਪੰਖਾ ਤੋਂ ਕਿਸੇ ਨੂੰ ਨਸੀਬ ਹੀ ਨਹੀਂ ਹੈਗਾ। ਇੱਥੇ ਕਿਸੇ ਨੂੰ ਬੈਠਣ ਦਾ ਜਗ੍ਹਾ ਨਹੀਂ। ਉਹਨਾਂ ਦਾ ਇੱਕ ਸਹਾਰਾ ਸੀਗਾ ਬਰਗਦ ਦਾ ਪੇੜ, ਉਹ ਵੀ ਇਹਨਾਂ ਨੇ ਕੱਟਤਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ 40 40, 50 50 ਸਾਲ ਪੁਰਾਣੇ ਪੇੜ ਜਿਹੜੇ ਨੇ ਕੱਟ ਦਿੱਤੇ ਗਏ ਨੇ। ਕਾਰਨ ਜਿਹੜਾ ਕਿਹਾ ਜਾ ਰਿਹਾ ਹੈ ਕਿ ਡਿਵੈਲਪਮੈਂਟ, ਡਿਵੈਲਪਮੈਂਟ ਦੇ ਨਾਂ ਤੋਂ ਜਿਹੜੇ ਨੇ ਵ੍ਰਿਕਸ, ਯਾਨੀ ਕਿ ਐਡੇ ਪੁਰਾਣੇ ਪੁਰਾਣੇ ਜਿਹੜੇ ਪੇੜ ਕੱਟ ਰਹੇ ਨੇ। ਸੋ ਅੱਜ ਸਾਡੇ ਨਾਲ ਸਰਬਜੀਤ ਸਿੰਘ ਜੀ ਮੌਜੂਦ ਨੇ। ਸਰ, ਕਾਰਨ ਕੀ ਹੈ ਕਿ ਡਿਵੈਲਪਮੈਂਟ ਦਰਖਤਾਂ ਨੂੰ ਕੱਟ ਕੇ ਹੀ ਹੋਣੀ ਹੈ?
ਅਸੀਂ ਬਹੁਤ ਲੰਬੇ ਸਮੇਂ ਤੋਂ ਜੋ ਵਿਗਿਆਨਿਕ ਸਾਨੂੰ ਕਹਿ ਰਹੇ ਆ ਕਿ ਪਰਿਆਵਰਨ ਜਿਹੜਾ ਵਾ ਖਤਰੇ 'ਚ ਆ, ਅਸੀਂ ਲੋਕ ਖਾਲੀ ਜਗ੍ਹਾਵਾਂ ਦੇ ਉੱਤੇ ਜਾ ਕੇ ਪੇੜ ਪੌਦੇ ਲਾਉਂਦੇ ਆ। ਅਸੀਂ ਹੈਰਾਨ ਆ ਕਿ ਸਰਕਾਰ ਆਪਣੇ ਹੀ ਅਦਾਰਿਆਂ ਦੇ ਵਿੱਚ ਉਹਦਾ ਕੋਈ ਨਾ ਕੋਈ ਸਿਸਟਮ ਨਹੀਂ ਕੱਢ ਰਹੀ ਡਿਵੈਲਪਮੈਂਟ ਦੇ ਨਾਂ ਤੇ। ਜਿਹੜੀ ਬਿਲਡਿੰਗ ਤੋਂ ਬਾਹਰ ਵੀ ਬੋਹੜ ਆ, ਜਿਹਨੂੰ ਅਸੀਂ ਪੂਜਦੇ ਆ, ਘੱਟੋ ਘੱਟ ਉਹ 50-100 ਸਾਲ ਪੁਰਾਣਾ ਹੋਏਗਾ, ਬਹੁਤ ਪੁਰਾਣਾ ਬੋਹੜ ਆ, ਉਹ ਕੱਟਿਆ ਪਿਆ ਵਾ। ਹੋਰ ਦਰਖਤ ਕੱਟੇ ਪਏ ਆ। ਤੇ ਸਰਕਾਰ ਪੇੜ ਪੌਦੇ ਜਿਹੜੀ ਲਾਉਣ ਦੀ ਜ਼ਿੰਮੇਵਾਰੀ ਆ, ਉਹ ਕਹਿੰਦੀ ਪਬਲਿਕ ਲਾਵੇ। ਤੇ ਸਰਕਾਰ ਡਿਵੈਲਪਮੈਂਟ ਦੇ ਨਾਂ ਤੇ ਚਾਹੇ ਸੜਕਾਂ ਬਣਾਉਣੀਆਂ, ਚਾਹੇ ਪੁਲ ਬਣਾਉਣੇ ਸੀ, ਕਹਿੰਦੇ ਡਿਵੈਲਪਮੈਂਟ ਵੀ ਜ਼ਰੂਰਤ ਆ। ਪਰ ਜੇ ਗੌਰਮੈਂਟ ਨੂੰ ਪਤਾ ਕਿ ਇਹ ਸੜਕ ਜਾਂ ਇਹ ਹਸਪੀਟਲ ਵੱਡਾ ਕਰਨਾ ਵਾ, ਤੇ ਇਹ ਕੋਈ ਇੱਕਦਮ ਤਾਂ ਪਲੈਨਿੰਗ ਨਹੀਂ ਬਣਦੀ। ਕੋਈ 20 ਸਾਲ, 10 ਸਾਲ, 5 ਸਾਲ ਐਡਵਾਂਸ ਚੱਲਦੇ ਆ, ਤੇ ਉਹਦੇ ਅਗੇਂਸਟ ਪਹਿਲਾਂ ਨਵੇਂ ਦਰਖਤ ਵੀ ਲਗਾ ਸਕਦੇ ਆ। ਇਹਨਾਂ ਨੇ ਇੱਕ ਵੀ ਨਵਾਂ ਦਰਖਤ ਜਾਂ ਨਵਾਂ ਪੌਦਾ ਨਹੀਂ ਲਾਇਆ, ਲੇਕਿਨ ਵੱਢ ਕੇ ਉਹ ਮਾਰੇ ਆ, ਵੱਢੀ ਜਾ ਰਹੇ।
ਦੱਸੋਗੇ ਕਿ ਕਿੰਨੇ ਕੁ ਦਰਖਤ ਨੇ ਜਿਹੜੇ ਕਿ ਕੱਟੇ ਨੇ? ਕੀ ਕਾਰਨ ਕੀ ਹੋਇਆ? ਸਿਰਫ ਇੱਕ ਡਿਵੈਲਪਮੈਂਟ ਕਰਕੇ ਕੱਟ ਰਹੇ ਨੇ ਜਾਂ ਹੋਰ ਵੀ ਕੋਈ ਰੀਜ਼ਨ ਹੋ ਸਕਦਾ? ਪਹਿਲਾਂ ਤਾਂ ਇਹ ਦੱਸੋ ਕਿ ਕਿੰਨੇ ਕੁ ਪੁਰਾਣੇ ਸੀਗੇ ਤੇ ਕਿੰਨੇ ਕੁ ਕੱਟੇ ਨੇ?
ਇਹ 50 ਤੋਂ 100 ਸਾਲ ਪੁਰਾਣਾ ਬੋਹੜ ਹੋਏਗਾ ਜਿਹੜਾ ਕੱਟ ਕੇ ਇਹਨਾਂ ਨੇ ਸੁੱਟਿਆ ਹੋਇਆ ਵਾ। ਔਰ ਮਜ਼ੇ ਦੀ ਗੱਲ ਇਹ ਆ, ਜਿਹੜੇ ਸੜਕਾਂ ਦੇ ਡਿਵੈਲਪਮੈਂਟ ਲਈ ਵੀ ਜਾਂ ਹਸਪੀਟਲ ਦੇ ਅੰਦਰ ਜਿਹੜੇ ਅੱਜ ਮੌਜੂਦਾ ਅਸੀਂ ਖੜੇ ਆ, ਮੈਨੂੰ ਲੱਗਦਾ ਰਿਕਾਰਡ ਵਿੱਚ ਵੀ ਨਹੀਂ ਹੋਏਗਾ।
ਇਹ ਇਕੱਲੇ ਇਹ ਤਾਂ ਅਸੀਂ ਅੱਜ ਸਾਡੇ ਵਰਕਰ ਜਿਹੜੇ ਫੋਕਲ ਪੁਆਇੰਟ ਉਹ ਜਿਹੜੀ ਡੈਂਗ ਡਿੱਗੀ ਆ, ਅਸੀਂ ਤਾਂ ਉਹਦੇ ਮਾਮਲੇ 'ਚ ਆਏ ਸੀ। ਅਸੀਂ ਦੇਖ ਕੇ ਤਾਂ ਤੁਹਾਡੇ ਚੈਨਲਾਂ ਦੇ ਮਾਧਿਅਮ 'ਚ ਆਪਣੇ ਵਿਚਾਰ ਰੱਖ ਰਹੇ ਹਾਂ ਕਿ ਇਕੱਲੇ ਇਹ ਤਾਂ ਤਿੰਨ ਚਾਰ ਦਰਖਤ ਸਾਡੀ ਹਾਜ਼ਰੀ 'ਚ ਆ। ਜਿਹੜੀ ਆ ਵੱਡੀ ਬਿਲਡਿੰਗ, ਪਹਿਲਾਂ ਇੱਥੇ ਸਾਰੀ ਦਰਖਤ ਸੀਗੇ, ਇਹ ਸਾਰੀ ਇਹਨਾਂ ਨੇ ਵੱਢ ਕੇ ਰੋਡੇ ਕਰਤੀ ਆ। ਇਸ ਕਰਕੇ ਇਹਨਾਂ ਨੂੰ, ਸਰਕਾਰ ਨੂੰ ਅਸੀਂ ਅੱਜ ਅਪੀਲ ਕਰਦੇ ਹਾਂ ਕਿ ਪਰਿਆਵਰਨ ਨੂੰ ਬਚਾਉਣ ਦੇ ਲਈ ਤੁਸੀਂ ਡਿਵੈਲਪਮੈਂਟ ਦੇ ਨਾਂ ਤੇ ਜਿਹੜੇ ਪੁਰਾਣੇ ਦਰਖਤ ਵੱਢ ਰਹੇ ਜੇ, ਉਹਦੇ ਅਗੇਂਸਟ ਘੱਟੋ ਘੱਟ ਨਵੇਂ ਵੀ ਲਗਾਓ, ਤਾਂ ਕਿ ਜਿਹੜਾ ਪਰਿਆਵਰਨ ਆ ਉਹ ਇਕੁਅਲ ਰਹੇ। ਹੁਣ ਅੱਜ ਜਿੰਨੀ ਤੇਜ਼ੀ ਨਾਲ ਐਤਕੀ ਅਸੀਂ ਮਹਿਸੂਸ ਕੀਤਾ ਪਰਿਆਵਰਨ ਦਾ ਚੇਂਜਿੰਗ, ਆਉਣ ਵਾਲੇ ਹੋਰ 5-7 ਸਾਲਾਂ 'ਚ ਇਹ ਇਨਸਾਨ ਲਈ ਬਹੁਤ ਘਾਤਕ ਸਾਬਤ ਹੋਏਗਾ। ਇਸ ਕਰਕੇ ਅਸੀਂ ਸਰਕਾਰਾਂ ਨੂੰ, ਚਾਹੇ ਪੰਜਾਬ ਸਰਕਾਰ ਆ, ਚਾਹੇ ਸੈਂਟਰ ਦੀ ਗੌਰਮੈਂਟ ਆ, ਔਰ ਪਲੱਸ ਜਿਹੜੇ ਡਿਪਾਰਟਮੈਂਟ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਭਾਈ ਤੁਸੀਂ ਡਿਵੈਲਪਮੈਂਟ ਦੇ ਨਾਂ ਤੇ ਇਕੱਲੀ ਕੰਕਰੀਟ ਨਾ ਬਣਾਓ ਸ਼ਹਿਰ ਨੂੰ, ਪਥਰੀਲਾ ਨਾ ਬਣਾਓ, ਹਰਿਆ ਭਰਿਆ ਵੀ ਰਹਿਣ ਦਿਓ।
ਬਿਲਕੁਲ, ਕਿਤੇ ਨਾ ਕਿਤੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਨੂੰ ਜਿਹੜਾ ਕਲੀਨ ਤੇ ਗ੍ਰੀਨ ਲੁਧਿਆਣਾ ਕਿਹਾ ਜਾਂਦਾ, ਲੱਗਦਾ ਹੈ ਕਿ ਇਹ ਕਲੀਨ ਵੀ ਹੈ ਤੇ ਗ੍ਰੀਨ ਵੀ ਹੈ, ਗ੍ਰੀਨਰੀ ਨਜ਼ਰ ਆਉਂਦੀ ਹੈ?
ਤੁਸੀਂ ਗ੍ਰੀਨਰੀ ਕਹਿੰਦੇ ਆ, ਮੈਨੂੰ ਤਾਂ ਕਲੀਨ ਵੀ ਨਜ਼ਰ ਨਹੀਂ ਆ ਰਿਹਾ। ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਪਏ ਆ, ਜਗ੍ਹਾ ਜਗ੍ਹਾ ਤੇ ਗੰਦਗੀ ਪਈ ਆ। ਔਰ ਗ੍ਰੀਨਰੀ ਦੇ ਨਾਂ ਤੇ ਅਸੀਂ ਧੰਨਵਾਦੀ ਹਾਂ ਲੁਧਿਆਣਾ ਵਾਸੀਆਂ ਦੇ, ਉਹ ਆਪਣੀ ਪੱਧਰ ਤੇ ਕੋਈ ਇੱਕ ਬੂਟਾ ਲਗਾ ਰਿਹਾ, ਕੋਈ ਦੋ ਬੂਟੇ ਲਗਾ ਰਿਹਾ, ਕੋਈ 10 ਬੂਟੇ ਲਗਾ ਰਿਹਾ, ਪਲੱਸ ਜਿਹੜੀਆਂ ਸੰਸਥਾਵਾਂ ਵਾ, NGO ਆ, ਉਹ ਆਪਣੇ ਪੱਧਰ ਤੇ ਲੱਗੇ ਹੋਏ ਆ। ਲੇਕਿਨ ਸਰਕਾਰ ਆਪਣੇ ਪੱਧਰ ਤੇ ਜਿਹੜਾ ਵਾ ਉਹ ਬੜੀ ਸੁਸਤ ਆ ਤੇ ਹੌਲੀ ਚੱਲ ਰਹੀ ਆ। ਸਰਕਾਰ ਨੂੰ ਚਾਹੀਦਾ ਕਿ ਇੱਥੇ ਵੱਡੇ ਪੱਧਰ ਤੇ ਬੂਟਿਆਂ ਨੂੰ ਲਗਾਇਆ ਜਾਵੇ।
ਬਿਲਕੁਲ, ਆ ਜਿਹੜੇ ਦਰਖਤ ਨੇ ਕਾਟ ਦਿੱਤੇ ਗਏ ਨੇ, ਜਿਹੜੇ ਪੇੜ ਨੇ ਕੱਟ ਦਿੱਤੇ ਗਏ ਨੇ, ਪਰ ਇਹ ਨਹੀਂ ਹੋਇਆ ਕਿ ਇਹਨਾਂ ਦੀ ਥਾਂ ਆਪਾਂ ਕੋਈ ਹੋਰ ਕਿਤੇ ਹੋਰ ਪਾਸੇ ਜਿਹੜਾ ਕੋਈ ਵੀ ਪਲਾਂਟ ਲਾ ਦਈਏ, ਕੋਈ ਵੀ ਬੂਟਾ ਲਾ ਦਈਏ, ਤਾਂ ਕਿ ਸਾਨੂੰ ਅਫਸੋਸ ਨਾ ਹੋਵੇ ਕਿ ਅਸੀਂ ਇੰਨੇ ਪੁਰਾਣੇ ਜਿਹੜੇ ਪੇੜ ਨੇ ਉਹ ਕੱਟਤੇ।
ਅੱਜ ਕੱਲ੍ਹ ਡਿਵੈਲਪਮੈਂਟ ਦੇ ਨਾਂ ਤੇ ਐਡੀਆਂ ਮਸ਼ੀਨਰੀਆਂ ਆਈਆਂ ਵਾ। ਪੁਰਾਣੇ ਜਿਹੜੇ ਸੀ ਬਾਹਰਲੇ ਮੁਲਕਾਂ ਦੇ ਦੇਖਦੇ, ਅਸੀਂ ਕਹਿੰਦੇ ਜੀ ਅਸੀਂ ਉਹਨਾਂ ਦੀ ਬਰਾਬਰੀ ਨਹੀਂ ਕਰਦੇ। ਅਸੀਂ ਬਰਾਬਰੀ ਕਿੱਦਾਂ ਕਰਦੇ? ਅਸੀਂ ਕਰਨੀ ਨਹੀਂ ਚਾਹੁੰਦੇ। ਅਸੀਂ ਆ ਜਿਹੜਾ ਬੋਹੜ ਵੱਢਿਆ ਵਾ, ਬੋਹੜ ਨੂੰ ਅਸੀਂ ਪੂਜਦੇ ਹਾਂ, ਸਾਡਾ ਧਾਰਮਿਕ ਚਿੰਨ੍ਹ ਆ, ਇਹਦੇ ਨਾਲ ਸਾਡਾ ਆਸਥਾ ਜੁੜੀ ਹੋਈ ਆ। ਉਹ ਪਰਲੇ ਬੰਨੇ ਵੱਢ ਕੇ ਸੁੱਟਿਆ ਹੋਇਆ ਜੇ ਬੋਹੜ ਜੀ, ਬੋਹੜ, ਬਰਗਦ, ਜੇ ਉਹਨੂੰ ਇੱਥੋਂ ਪੱਟ ਕੇ ਕਿਸੇ ਹੋਰ ਜਗ੍ਹਾ ਤੇ ਲਾ ਦਿੱਤਾ ਜਾਂਦਾ ਤੇ ਨਾਲੇ ਸਾਡੀ ਆਸਥਾ ਬਣੀ ਰਹਿੰਦੀ, ਨਾਲੇ ਜਿਹੜਾ 100 ਸਾਲ ਦੀ, ਘੱਟੋ ਘੱਟ 50 ਸਾਲ ਦੀ ਜਿਹੜੀ ਉਹਦੀ ਪੈਦਾਇਸ਼ ਆ, ਉਹ ਬਣੀ ਰਹਿੰਦੀ।
ਬਿਲਕੁਲ, ਜਿਹੜਾ PAU ਦੇ ਵਿੱਚ ਜਿਹੜਾ ਹੈ ਪਲਾਂਟ ਸ਼ੋਅ ਵੀ ਹੋਇਆ ਸੀਗਾ, ਉਸ ਦੇ ਵਿੱਚ ਵੀ ਜਿਹੜਾ ਦੱਸਿਆ ਗਿਆ ਸੀਗਾ ਕਿਸ ਤਰੀਕੇ ਨਾਲ ਆਪਾਂ ਇਹਦੀ ਗਰੋਥ ਰੋਕ ਸਕਦੇ ਆ, ਕਿਸ ਤਰੀਕੇ ਨਾਲ ਆਪਾਂ ਪਲਾਂਟਸ ਨੂੰ ਸੇਵ ਕਰਕੇ ਰੱਖ ਸਕਦੇ ਹਾਂ, ਭਾਵੇਂ ਵੱਡਾ ਤੋਂ ਵੱਡਾ ਦਰਖਤ ਕਿਉਂ ਨਾ ਹੋਵੇ।
ਪਰ ਇਹਨਾਂ ਦੇ ਡਿਪਾਰਟਮੈਂਟਾਂ ਦੇ ਆਪਸ ਦੇ ਵਿੱਚ ਹੀ ਤਾਲਮੇਲ ਨਹੀਂ ਹੈਗਾ। ਇਹ ਡਿਪਾਰਟਮੈਂਟ ਸਰਕਾਰੀ ਪੱਧਰ ਤੇ ਆ, ਪਬਲਿਕ ਪੱਧਰ ਤੇ ਲੋਕ ਆਪਣੀ ਐਡੀ ਮਹਿੰਗਾਈ ਦੇ ਵਿੱਚ ਆਪਣਾ ਰੋਜ਼ਮੱਰਾ ਦੇ ਖਰਚਿਆਂ ਤੋਂ ਹੀ ਵਿਹਲਾ ਨਹੀਂ ਹੋ ਰਿਹਾ।
ਤੇ ਇਸ ਕਰਕੇ ਅਸੀਂ ਲੋਕ ਜਿਹੜੇ ਸਮਾਜ ਨਾਲ ਜੁੜੇ ਹਾਂ, ਸਮਾਜ ਦੇ ਕੰਮ ਕਰਦੇ ਹਾਂ, ਸਾਡੀ ਨਜ਼ਰ 'ਚ ਜਦੋਂ ਕੋਈ ਚੀਜ਼ ਨੈਗੇਟਿਵ ਆਉਂਦੀ ਆ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਪੱਧਰ ਤੇ, ਸਰਕਾਰ ਦੇ ਪੱਧਰ ਤੇ ਸਰਕਾਰ ਨੂੰ ਜਾਣੂ ਕਰਾਈਏ ਕਿ ਭਾਈ ਇਹ ਗਲਤ ਹੋ ਰਿਹਾ ਵਾ, ਇਹਨੂੰ ਰੋਕਿਆ ਜਾਵੇ। ਔਰ ਅੱਜ ਤੁਹਾਡੇ ਚੈਨਲ ਦੇ ਮਾਧਿਅਮ 'ਚ ਵੀ ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਰਕਾਰ ਨੂੰ ਠੀਕ ਆ, ਡਿਵੈਲਪਮੈਂਟ ਦੇ ਜੇ ਤੁਹਾਨੂੰ ਵੱਢਣੇ ਵੀ ਪੈ ਰਹੇ ਆ, ਪਰ ਤੁਸੀਂ ਉਹਨੂੰ ਪੱਟ ਕੇ ਕਿਸੇ ਦੂਸਰੀ ਜਗ੍ਹਾ ਲਗਾ ਸਕਦੇ ਆ। ਤੁਸੀਂ ਉਹਨੂੰ ਵੱਢ ਕੇ ਟੁਕੜੇ ਕਰਕੇ ਬੇਕਾਰ ਤਾਂ ਨਾ ਨਾ ਕਰ ਲਓ, ਬਾਲਣ ਨਾ ਨਾ ਬਣਾਓ।
ਬਿਲਕੁਲ ਬਿਲਕੁਲ। ਭਾਜੀ, ਲੱਗ ਨਹੀਂ ਰਿਹਾ ਕਿ ਲਗਾਤਾਰ ਹੀ ਜਿਹੜੇ ਨੇ ਵ੍ਰਿਕਸ਼ ਕੱਟਦੇ ਜਾ ਰਹੇ ਨੇ, ਪੇੜ ਕੱਟਦੇ ਜਾ ਰਹੇ ਨੇ ਆਪਣੇ ਲੁਧਿਆਣਾ ਸ਼ਹਿਰ ਦੇ, ਪੰਜਾਬ ਭਰ ਤੋਂ ਜਾਂ ਇੰਡੀਆ ਦੇ ਲੈਵਲ ਦੀ ਆਪਾਂ ਗੱਲ ਕਰ ਲਈਏ, ਗ੍ਰੀਨਰੀ ਖਤਮ ਹੁੰਦੀ ਜਾ ਰਹੀ ਹੈ, ਸਿਰਫ ਇੱਕ ਸ਼ੌ ਆਫ ਲਈ ਰਹਿ ਗਈ ਹੈ?
ਮੈਮ, ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ, the city headline ਦਾ ਬਹੁਤ ਬਹੁਤ ਧੰਨਵਾਦ ਹਾਂ, ਕਿਉਂਕਿ ਤੁਸੀਂ ਆ ਜਿਹੜਾ ਪੋਲੂਸ਼ਨ ਬਾਰੇ ਸਭ ਤੋਂ ਵੱਡਾ ਸਵਾਲ ਦਾ ਵਿਸ਼ਾ ਹੈ ਕਿ ਜਦੋਂ ਸਰਕਾਰੀ ਸੰਸਥਾਵਾਂ ਦੇ ਵਿੱਚ, ਸਰਕਾਰੀ ਪ੍ਰਾਪਰਟੀ ਦੇ ਵਿੱਚ ਜਦੋਂ ਬ੍ਰਿਜ ਸੇਫ ਨਹੀਂ ਹੈਗਾ, ਤਾਂ ਪ੍ਰਾਈਵੇਟ ਸੰਸਥਾ, ਪ੍ਰਾਈਵੇਟ ਜਗ੍ਹਾ 'ਤੇ ਕੀ ਹੋਊਗਾ? ਸਭ ਤੋਂ ਪਹਿਲਾਂ ਹੁਣ ਤੁਸੀਂ ਕਿਹਾ ਲੁਧਿਆਣਾ ਕਲੀਨ ਐਂਡ ਗ੍ਰੀਨ, ਇਹ ਨਹੀਂ ਹੈਗਾ। ਉਲਟਾ ਤੁਸੀਂ ਕਹੋ ਗ੍ਰੀਨ ਐਂਡ ਕਲੀਨ। ਜਿਹੜੇ ਪਬਲਿਕ ਨੇ ਉਹ ਗ੍ਰੀਨ ਕਰ ਰਹੇ ਨੇ, ਜਿਹੜਾ ਸਰਕਾਰਾਂ ਹੈਗੀ ਆ, ਸਰਕਾਰੀ ਸੰਸਥਾਵਾਂ ਹੈਗੀ ਆ, ਉਹ ਕਲੀਨ ਕਰ ਰਹੀ ਆ। ਉਹ ਕਿੱਦਾਂ? ਜਿੱਦਾਂ ਕਿ ਆ ਤੁਸੀਂ ਦੇਖ ਸਕਦੇ ਹੋ, ਸਭ ਤੋਂ ਵੱਡਾ ਜਿਹੜਾ ਸਵਾਲ ਦਾ ਵਿਸ਼ਾ ਆ, ਇੱਥੇ ਹਸਪੀਟਲ ਦਾ ਐਸਐਮਓ, ਸਰਕਾਰੀ ਡਾਕਟਰ। ਦੇਖੋ, ਇੱਥੇ ਤਾਂ ਸਾਰੇ ਪੜ੍ਹੇ ਲਿਖੇ ਸਿੱਖਿਤ ਲੋਕ ਨੇ। ਇੱਥੇ ਤਾਂ ਕੋਈ ਇਹ ਨਹੀਂ ਕਿ ਕੋਈ ਮਜ਼ਦੂਰ ਆ ਗਿਆ, ਉਹਨੂੰ ਪਤਾ ਨਹੀਂ ਲੱਗਿਆ, ਜਾਂ ਹੋਰ ਕਿਸੇ ਤਰ੍ਹਾਂ ਦੇ ਕੋਈ ਵਰਕਰ ਆ ਗਏ, ਉਹਨੂੰ ਪਤਾ ਨਹੀਂ ਲੱਗਿਆ, ਜਾਂ ਕੋਈ ਪ੍ਰਾਈਵੇਟ ਜਗ੍ਹਾ ਹੈਗੀ ਆ ਕਿ ਨਹੀਂ ਜੀ, ਅਸੀਂ ਤਾਂ 50 ਗਜ਼ ਬਹੁਤ ਔਖੇ ਸੌਖੇ ਨਾਲ ਖਰੀਦਿਆ ਵਾ, ਅਸੀਂ ਆਪਾਂ ਗ੍ਰੀਨ ਵਿਊ ਬਣਾਈਏ ਜਾਂ ਆਪਣਾ ਮਕਾਨ ਬਣਾਈਏ। ਇਹ ਤਾਂ ਸਰਕਾਰੀ ਸੰਸਥਾ ਨਾ। ਤੇ ਸਰਕਾਰ ਇੱਕ ਪਾਸੇ ਕਹਿੰਦੀ ਹੈ ਕਿ ਨਹੀਂ ਜੀ, ਇੱਥੇ ਪੰਜਾਬ ਦੇ ਵਿੱਚ ਪੋਲੂਸ਼ਨ, ਡੇਲੀ ਨਿਊਜ਼ ਦੇਖਦੇ ਹੋਗੇ ਕਿ ਪੰਜਾਬ 'ਚ ਸਾਹ ਲੈਣਾ ਮੁਸ਼ਕਿਲ ਹੋ ਗਿਆ, ਖਾਸ ਕਰਕੇ ਲੁਧਿਆਣਾ ਸ਼ਹਿਰ ਦੇ ਵਿੱਚ ਸਾਹ ਲੈਣਾ ਮੁਸ਼ਕਿਲ ਹੋ ਗਿਆ। ਡੇਲੀ ਇੱਥੇ ਡਾਈਂਗ ਫੈਕਟਰੀ ਦਾ ਨਿਊਜ਼ ਆਂਦਾ ਵਾ, ਡੇਲੀ ਗੰਦਾ ਨਾਲਾ ਦਾ ਨਿਊਜ਼ ਆਂਦਾ ਵਾ, ਪਰ ਉਹ ਨਿਊਜ਼ ਕਿਸ ਕੰਮ ਦਾ ਜਦੋਂ ਇੱਕ ਪਾਸੇ
ਸੋਲਿਊਸ਼ਨ ਹੀ ਨਹੀਂ ਕੱਢਿਆ ਜਾ ਰਿਹਾ।
ਸਰਕਾਰੀ ਅਫਸਰ ਜਾ ਕੇ ਰਿਪੋਰਟ ਬਣਾਉਂਦੇ ਨੇ, ਨਹੀਂ ਜੀ, ਸਲਾਹ ਦਿੰਦੇ ਨੇ ਲੋਕਾਂ ਨੂੰ, ਇੰਟਰਵਿਊ ਦਿੰਦੇ ਨੇ, ਜਾਗਰੂਕਤਾ ਅਭਿਆਨ ਚਲਾਉਂਦੇ ਨੇ ਕਿ ਤੁਸੀਂ ਬ੍ਰਿਛ ਲਗਾਓ, ਪੌਦੇ ਲਗਾਓ, ਪਰ ਇੱਥੇ ਜਿਹੜਾ ਇੱਕ ਬਰਗਰ ਆ, ਇੱਕ ਬਰਗਰ ਪਤਾ ਨਹੀਂ ਕਿਤਨੇ, ਬਰਗਰ ਦਾ ਜਿਹੜਾ ਪੇੜ ਆ, ਬਰਗਦ ਦਾ ਪੇੜ, ਉਹ ਇੱਕ ਵਾਰ ਦੇ ਵਿੱਚ ਪਤਾ ਨਹੀਂ ਕਿੰਨਾ oxygen ਛੱਡਦਾ ਵਾ।
ਬਿਲਕੁਲ, ਸਭ ਤੋਂ ਜ਼ਿਆਦਾ ਪਿੱਪਲ ਤੇ ਬਰਗਦ ਦੇ ਪੇੜ ਨੂੰ ਸਭ ਤੋਂ ਜ਼ਿਆਦਾ ਇੰਪੋਰਟੈਂਟ ਮੰਨਿਆ ਜਾਂਦਾ ਹੈ, ਕਿਉਂਕਿ ਸਭ ਤੋਂ ਜ਼ਿਆਦਾ oxygen ਦਿੰਦੇ ਨੇ।
ਮੰਨਿਆ ਜਾਂਦਾ। ਉਸ ਤੋਂ ਬਾਅਦ ਇੱਥੇ ਦੇਖ ਲਓ, ਤੁਸੀਂ ਸਰਕਾਰੀ ਹਸਪੀਟਲ ਦੇ ਵਿੱਚ ਆਇਓ, ਕਿਸੇ ਮਜ਼ਦੂਰ ਦਾ, ਕਿਸੇ ਵੀ ਪੇਸ਼ੈਂਟ ਨੂੰ ਬੈਠਣ ਵਾਸਤੇ ਕੋਈ ਜਗ੍ਹਾ ਨਹੀਂ ਹੈਗਾ। ਉਹ ਗਰਮੀ ਦੇ ਵਿੱਚ ਛਾਂ 'ਚ ਆ ਕੇ ਬੈਠਦੇ ਸੀਗੇ ਕਿ ਬਰਗਦ ਦਾ ਪੇੜ ਆ, ਆਪਾਂ ਉੱਥੇ ਜਾ ਕੇ ਬੈਠਾਂਗੇ, ਸਾਨੂੰ ਹਵਾ ਲੱਗੂਗਾ, ਕਿਉਂਕਿ ਪੰਖਾ ਤਾਂ ਕਿਸੇ ਨੂੰ ਨਸੀਬ ਹੀ ਨਹੀਂ ਹੈਗਾ। ਚਾਹੇ ਵਧੀਆ ਬੰਦਾ ਆ ਜਾਏ, ਚਾਹੇ ਮਜ਼ਦੂਰ ਆ ਜਾਏ, ਇੱਥੇ ਕਿਸੇ ਨੂੰ ਬੈਠਣ ਦਾ ਜਗ੍ਹਾ ਨਹੀਂ। ਉਹਨਾਂ ਦਾ ਇੱਕ ਸਹਾਰਾ ਸੀਗਾ ਬਰਗਦ ਦਾ ਪੇੜ, ਉਹ ਵੀ ਇਹਨਾਂ ਨੇ ਕੱਟਤਾ।
ਬਿਲਕੁਲ, ਕਿਤੇ ਨਾ ਕਿਤੇ ਪੂਜਿਆ ਵੀ ਜਾਂਦਾ ਹੈ, ਰੱਬ ਦਾ ਦਰਜਾ ਜਿਹੜਾ ਹੈ ਦਿੱਤਾ ਜਾਂਦਾ, ਇੱਕ ਅੰਸ਼ ਦਾ ਪ੍ਰਤੀਕ ਹੁੰਦਾ ਹੈ, ਤੇ ਕੱਟਦੇ ਹੋਏ ਮਾੜੀ ਜਿਹੀ ਵੀ ਇੱਕ ਇੱਕ ਹੁੰਦੀ ਹੈ ਨਾ ਵੀ ਸ਼ਰਮਿੰਦਗੀ ਹੁੰਦੀ ਹੈ ਜਾਂ ਥੋੜੇ ਜਿਹੇ ਅਫਸੋਸ ਹੁੰਦਾ, ਮਾੜਾ ਜਿਹਾ ਵੀ ਨਹੀਂ ਹੋਇਆ ਇਹਨਾਂ ਨੂੰ?
ਪੂਜਿਆ ਵੀ ਜਾਂਦਾ। ਮੈਡਮ, ਇਹਨਾਂ ਦਾ ਬਿਲਕੁਲ ਦੇਖੋ, ਡਾਕਟਰ ਭਗਵਾਨ ਦਾ ਰੂਪ ਹੁੰਦਾ, ਕਹਿਣਾ ਨਹੀਂ ਚਾਹੀਦਾ, ਪਰ ਮੈਨੂੰ ਲੱਗਦਾ ਇਹਨਾਂ ਦਾ ਅੰਦਰੋਂ ਆਤਮਾ ਮਰ ਗਿਆ ਵਾ, ਕਿਉਂਕਿ ਦੇਖੋ, ਕੋਈ ਵੀ ਜੇ ਸਾਡੇ ਘਰ ਵੀ 50 ਗਜ ਦਾ ਘਰ ਹੈ ਨਾ, ਬਰਗਦ ਦਾ ਜਾਂ ਪੀਪਲ ਦਾ ਪੇੜ ਆ ਜੇ ਉੱਗ ਜਾਂਦਾ ਵਾ, ਅਸੀਂ ਕੱਟਦੇ ਨਹੀਂ ਹੈਗੇ। ਜੇ ਕੋਈ ਕੱਟਦਾ ਵੀ ਹੈਗਾ ਤਾਂ ਉਹਦਾ ਪਤਾ ਨਹੀਂ ਕਿੰਨਾ ਪੂਜਾ ਕਰਕੇ, ਕਿੰਨਾ ਵਿਧੀ ਵਿਧਾਨ ਨਾਲ ਕੱਟਦੇ ਆ। ਪਰ ਇੱਥੇ ਸਰਕਾਰੀ ਸੰਸਥਾ 'ਚ ਹੀ ਇਹ ਸਵਾਲ ਦਾ ਵਿਸ਼ਾ ਹੈ ਕਿ ਜਦੋਂ ਦਰਖਤ ਜਿਹੜਾ ਗ੍ਰੀਨ ਵਿਊ ਆ, ਉਹ ਸੁਰੱਖਿਅਤ ਨਹੀਂ ਹੈ, ਤਾਂ ਪ੍ਰਾਈਵੇਟ ਸੰਸਥਾ 'ਚ ਕੀ ਹੋਊਗਾ?
ਬਿਲਕੁਲ ਬਿਲਕੁਲ, ਸਰਕਾਰੀ ਥਾਵਾਂ ਤੇ ਨਹੀਂ ਸੇਫ ਤੇ ਫਿਰ ਪ੍ਰਾਈਵੇਟ ਥਾਵਾਂ ਤੇ ਕਿੱਦਾਂ ਸੇਫ ਹੋ ਜਾਣਗੇ?
ਤੇ ਇਸ ਕਰਕੇ ਇਹਦਾ ਨਾਮ ਤੁਸੀਂ ਕਲੀਨ ਐਂਡ ਗ੍ਰੀਨ ਨਹੀਂ ਦੇਣਾ, green and clean. Public green ਕਰਨਗੇ ਤੇ ਸਰਕਾਰੀ ਸੰਸਥਾ, ਸਰਕਾਰੀ ਮੁਲਾਜ਼ਮ, ਸਰਕਾਰੀ ਅਫਸਰ ਜਿਨ੍ਹਾਂ ਨੇ, ਉਹ ਕਲੀਨ ਕਰਨ ਤੇ ਜਾਣਗੇ।
ਕੀ ਸਰ, ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਅਪੀਲ ਤਾਂ ਆਹੀ ਹੈਗਾ ਜੀ, ਦੇਖੋ ਜੀ, ਅੱਜ ਕੋਈ ਪ੍ਰਾਈਵੇਟ ਬੰਦਾ ਪ੍ਰਾਈਵੇਟ ਥਾਂ 'ਚ ਜੇ ਆ ਦਰਖਤ ਕੱਟਦਾ ਤਾਂ ਉਹਨਾਂ ਤੇ ਮੁਕੱਦਮਾ ਦਰਜ ਹੋ ਜਾਣਾ ਸੀ, ਉਹਨਾਂ 'ਚ ਪੈਨਲਟੀ ਲੱਗ ਜਾਣਾ ਸੀ। ਤੇ ਉਹੀ ਸੇਮ ਸਿਸਟਮ ਹਰ ਲੋਕਾਂ ਵਾਸਤੇ ਹੋਣਾ ਚਾਹੀਦਾ ਤੇ ਇੱਥੇ ਦਾ ਜਿਹੜੇ ਜ਼ਿੰਮੇਵਾਰ ਨੇ, ਉਹਨਾਂ ਤੇ ਵੀ ਮੁਕੱਦਮਾ ਦਰਜ ਹੋਣਾ ਚਾਹੀਦਾ, ਉਹਨਾਂ ਤੇ ਵੀ ਪੈਨਲਟੀ ਲੱਗਣੀ ਚਾਹੀਦੀ ਆ। ਆਹੀ ਸਰਕਾਰ ਤੋਂ, ਡੀਸੀ ਸਾਹਿਬ ਤੋਂ ਅਪੀਲ ਆ।
ਠੀਕ ਹੈ। ਜਿਹੜੇ ਪੇੜ ਜਿਹੜੇ ਨੇ ਸਿਵਲ ਹਸਪੀਟਲ ਦੇ ਵਿੱਚ 40 ਤੋਂ 50 ਸਾਲ ਪੁਰਾਣੇ ਜਿਹੜੇ ਪੇੜ ਕੱਟੇ ਨੇ, ਸੋ ਇਸ ਬਾਰੇ ਜਿਹੜੇ ਐਸਐਮਓ ਨਾਲ ਸਰ ਨਾਲ ਗੱਲ ਕਰਦੇ। ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਇੰਨੇ ਪੁਰਾਣੇ ਪੇੜ ਕੱਟੇ ਗਏ ਨੇ, ਤੁਹਾਨੂੰ ਕੀ ਲੱਗਦਾ ਕਿ ਲੋਕਾਂ ਦਾ ਕਹਿਣਾ ਹੈ ਕਿ ਕਾਫੀ ਜ਼ਿਆਦਾ ਸਵਾਲ ਚੁੱਕੇ ਜਾ ਰਹੇ ਕਿ ਜਦੋਂ ਸਰਕਾਰੀ ਥਾਂ ਤੇ ਹੀ ਜਿਹੜੇ ਨੇ ਵ੍ਰਿਕਸ਼ ਸੇਵ ਨਹੀਂ ਹੈਗੇ, ਜਿਹੜੀ ਗ੍ਰੀਨਰੀ ਸੇਵ ਨਹੀਂ ਹੈਗੀ, ਹੋਰ ਕਿਤੇ ਹੋਰ ਕਿਸ ਪਾਸੇ ਕਿੱਦਾਂ ਹੋਊਗੀ?
ਨਹੀਂ ਨਹੀਂ, ਪਹਿਲਾਂ ਤੇ ਮੈਂ ਤੁਹਾਨੂੰ ਇਹ ਦੱਸਦਾ, ਇਹ 40 50 ਸਾਲ ਪੁਰਾਣੇ ਪੇੜ ਨਹੀਂ ਹੈਗੇ, 10 12 ਸਾਲ ਪੁਰਾਣੇ ਪੇੜ ਹੈ। ਇਹਨਾਂ ਦੀ ਪ੍ਰੋਪਰ ਅਸੀਂ ਅਪਰੂਵਲ ਲਗਾਈ ਹੈ ਔਰ ਇਹਦੇ ਜਿਹੜੇ 5 ਟਾਈਮਸ ਆ ਦੂਜੇ ਪਾਰਕ ਦੇ ਵਿੱਚ ਜਿਹੜੇ ਹੈਗੇ, ਅਸੀਂ ਉਹ ਲਗਵਾ ਦਿੱਤੇ ਆ।
ਜੀ ਸਰ, ਜਿਹੜੇ ਪੇੜ ਨੇ ਇਹ ਕੱਟ ਕੇ ਹੁਣ ਦੂਜੀ ਥਾਵਾਂ ਤੇ ਲਵਾਏ ਜਾਣਗੇ?
ਨਹੀਂ, ਇਹ ਤੇ ਬਹੁਤ ਵੱਡੇ ਵੱਡੇ ਨੇ, ਇਹਨਾਂ ਦਾ ਤੇ ਜਿਹੜਾ ਹੈਗਾ ਠੀਕ ਲਗਵਾ ਦਿੱਤੇ ਆ।
ਇਹਨਾਂ ਦੀ ਥਾਂ ਦੂਜੇ ਪੇੜ ਲਵਾਏ ਜਾਣਗੇ? ਲਗਵਾ ਦਿੱਤੇ।
ਲਗਵਾ ਦਿੱਤੇ।